ਵਿਧਵਾ ਔਰਤ ਦੇ ਨਾਲ ਆਮ ਆਦਮੀ ਪਾਰਟੀ ਦੇ ਸਰਪੰਚ ਨੇ ਕੀਤੀ ਧੱਕੇਸ਼ਾਹੀ। ਵਿਧਵਾ ਔਰਤ ਦੇ ਰਿਸ਼ਤੇਦਾਰਾਂ ਦਾ ਹਥਿਆਰਾਂ ਦੀ ਨੋਕ ਤੇ ਕੀਤਾ ਟਰੈਕਟਰ ਅਗਵਾ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਜਵੰਦਾ ਕਲਾਂ ਦੀ ਵਸਨੀਕ ਵਿਧਵਾ ਔਰਤ ਅਮਨਦੀਪ ਕੌਰ ਨੇ ਪੁਲਿਸ ਥਾਣਾ ਸਰਹਾਲੀ ਕਲਾਂ ਦੇ ਗੇਟ ਸਾਹਮਣੇ ਮੀਡੀਆ ਸਾਹਮਣੇ ਬੋਲਦੇ ਹੋਏ ਕਿਹਾ ਕਿ ਮੇਰੀ ਆਪਣੇ ਜੱਦੀ ਪਿੰਡ ਵਿੱਚ ਮੇਰੀ ਮਾਲਕੀ ਜ਼ਮੀਨ ਹੈ, ਜਿਸ ਤੇ ਪਹਿਲਾਂ ਵੀ ਕਈ ਵਾਰ ਕੁਝ ਲੋਕਾਂ ਦੇ ਵੱਲੋਂ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਾਨੂੰ ਪਤਾ ਨਹੀਂ ਸੀ ਸਾਡੀ ਜ਼ਮੀਨ ਉੱਪਰ ਕੌਣ ਕਬਜ਼ਾ ਕਰ ਰਿਹਾ। ਪਰ ਅੱਜ ਤਾਂ ਸਾਨੂੰ ਪੱਕੇ ਤੌਰ ਤੇ ਹੀ ਸਾਬਤ ਹੋ ਗਿਆ ਕਿ ਸਾਡੀ ਜ਼ਮੀਨ ਤੇ ਸਾਡੇ ਹੀ ਪਿੰਡ ਦਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਜਸਕਰਨ ਸਿੰਘ ਲਾਲੀ ਸਾਡੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਪੀੜਿਤ ਔਰਤ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਸਰਪੰਚ ਜਸਕਰਨ ਸਿੰਘ ਦੇ ਵੱਲੋਂ ਆਪਣੇ ਕੁਝ ਹੋਰ ਸਾਥੀਆਂ ਨੂੰ ਨਾਲ ਲੈ ਕੇ ਹਥਿਆਰਾਂ ਦੀ ਨੋਕ ਤੇ ਪੀੜਿਤ ਔਰਤ ਦੀ ਪੈਲੀ ਵਿੱਚੋਂ ਟਰੈਕਟਰ ਅਗਵਾ ਕਰਕੇ ਹੱਲਾਂ ਨੂੰ ਪੁਲਿਸ ਥਾਣਾ ਸਰਹਾਲੀ ਕਲਾਂ ਵਿੱਚ ਛੱਡ ਕੇ ਟਰੈਕਟਰ ਕਿਸੇ ਹੋਰ ਜਗ੍ਹਾ ਗਾਇਬ ਕਰ ਦਿੱਤਾ ਹੈ। ਪੀੜਿਤ ਔਰਤ ਨੇ ਇਨਸਾਫ ਦੀ ਮੰਗ ਕੀਤੀ ਹੈ। ਇਸ ਮਾਮਲੇ ਬਾਰੇ ਜਦੋਂ ਮੀਡੀਆ ਨੇ ਆਮ ਆਦਮੀ ਪਾਰਟੀ ਦੇ ਸਰਪੰਚ ਜਸਕਰਨ ਸਿੰਘ ਲਾਲੀ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਹੋਏ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਮੈਂ ਕੋਈ ਵੀ ਹਥਿਆਰਾਂ ਦੀ ਨੋਕ ਤੇ ਟਰੈਕਟਰ ਅਗਵਾ ਨਹੀਂ ਕੀਤਾ। ਇਹ ਮੇਰੀ ਜ਼ਮੀਨ ਤੇ ਕਬਜ਼ਾ ਕਰਨ ਲਈ ਆਏ ਸੀ, ਜਿਸ ਤੋਂ ਬਾਅਦ ਇਹ ਮੇਰੀ ਜ਼ਮੀਨ ਵਿੱਚ ਟਰੈਕਟਰ ਛੱਡ ਕੇ ਆਪ ਫਰਾਰ ਹੋ ਗਏ। ਜੋ ਮੇਰੇ ਉੱਤੇ ਟਰੈਕਟਰ ਅਗਵਾ ਕਰਨ ਦੇ ਦੋਸ਼ ਲਗਾ ਰਹੇ ਹਨ, ਉਹ ਬਿਲਕੁਲ ਗਲਤ ਹਨ। ਗੱਲਬਾਤ ਕਰਦੇ ਹੋਏ ਸਰਪੰਚ ਜਸਕਰਨ ਸਿੰਘ ਨੇ ਕਿਹਾ ਕਿ ਮੈਂ ਟਰੈਕਟਰ ਪੁਲਿਸ ਥਾਣਾ ਸਰਹਾਲੀ ਕਲਾਂ ਵਿੱਚ ਛੱਡ ਕੇ ਆਇਆ ਹਾਂ। ਜਦੋਂ ਮੀਡੀਆ ਦੇ ਨਾਲ ਪੁਲਿਸ ਥਾਣਾ ਸਰਹਾਲੀ ਕਲਾਂ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਟਰੈਕਟਰ ਨਹੀਂ, ਸਿਰਫ ਹੱਲਾਂ ਹੀ ਮੌਜੂਦ ਸਨ। ਟਰੈਕਟਰ ਦਾ ਕੋਈ ਵੀ ਪਤਾ ਨਹੀਂ ਕਿੱਧਰ ਗਾਇਬ ਸੀ। ਇਸ ਮਾਮਲੇ ਬਾਰੇ ਜਦੋਂ ਮੀਡੀਆ ਨੇ ਐਸਐਚਓ ਗੁਰਿੰਦਰ ਸਿੰਘ ਦੇ ਨਾਲ ਗੱਲ ਕੀਤੀ ਤਾਂ ਪਹਿਲਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਸੀਨੀਅਰ ਅਫਸਰਾਂ ਨੇ ਕਿਸੇ ਵੀ ਮਾਮਲੇ ਬਾਰੇ ਬਾਈਟ ਦੇਣ ਤੋਂ ਮਨਾ ਕੀਤਾ ਹੋਇਆ ਹੈ। ਜਦੋਂ ਪੱਤਰਕਾਰ ਦੇ ਵੱਲੋਂ ਐਸਪੀਡੀ ਅਜੇਰਾਜ ਸਿੰਘ ਦੀ ਐਸਐਚਓ ਦੀ ਫੋਨ ਤੇ ਗੱਲ ਕਰਵਾਈ ਤਾਂ ਐਸਐਚਓ ਨੇ ਕਿਹਾ ਕਿ ਮੈਂ ਦੋਵਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ, ਪੂਰਾ ਮਾਮਲਾ ਜਾਂਚ ਕਰਨ ਤੋਂ ਬਾਅਦ ਮੀਡੀਆ ਨੂੰ ਬਾਈਟ ਦੇ ਦੇਵਾਂਗੇ। ਪੂਰੇ ਮਾਮਲੇ ਸੰਬੰਧੀ ਮੀਡੀਆ ਦੇ ਵੱਲੋਂ ਐਸਐਚਓ ਦਾ ਪੱਖ ਲੈਣ ਲਈ ਵਾਰ-ਵਾਰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਹੀ ਨਹੀਂ ਚੁੱਕਿਆ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਭੈਣ ਜੀ ਤੁਹਾਡਾ?
ਅਮਨਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਜਵੰਦਾ ਕਲਾਂ।
ਕੀ ਮਾਮਲਾ ਜਿਹੜਾ ਬਹੁਤ ਵਾਰ ਵਿਅਕਤੀਆਂ ਨਾਲ ਲੈ ਕੇ ਥਾਣੇ ਪੁੱਜੇ ਹੋ?
ਸਰ, ਸਾਡੀ ਪੈਲੀ ਦਾ ਮਾਮਲਾ ਹੈ ਜੀ। ਇਹ ਸਾਡੀ ਪੈਲੀ ਤੇ ਨਾ ਮਤਲਬ ਕੇਸ ਚੱਲਦਾ ਪਿਆ ਤੇ ਅਸੀਂ ਤੇ ਵੈਸੇ ਆਮ ਆਦਮੀ ਨੂੰ ਇਹੋ ਕਿਹਾ ਕਿ ਇਹਨਾਂ ਸਰਪੰਚ ਨੂੰ ਕਿਹਾ ਕਿ ਸਾਡੇ ਜੋ ਵੀ ਕੋਰਟ ਫੈਸਲਾ ਕਰੂਗਾ, ਅਸੀਂ ਮਤਲਬ ਉਸ ਚੀਜ਼ ਤੇ ਰਵਾਂਗੇ, ਪਰ ਇਹ ਸਾਨੂੰ ਤੰਗ ਕਰਦੇ ਪਏ ਆ। ਪਹਿਲਾਂ ਸਾਡੀ ਇਹਨਾਂ ਨੇ 5 ਕਿੱਲੇ ਮਤਲਬ ਕਣਕ ਖਰਾਬ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਹੁਣ ਸਾਡੀ ਇਹ ਝੋਨਾ ਨਹੀਂ ਸਾਡਾ ਲੱਗਣ ਦੇਂਦਾ।
ਕੌਣ ਵਿਅਕਤੀ ਜਿਹੜੇ ਤੰਗ ਕਰਦੇ ਆ?
ਇਹ ਆਮ ਆਦਮੀ ਦਾ ਵਾ ਜੀ, ਜਸਕਰਨ ਸਿੰਘ ਲਾਲੀ, ਸਰਪੰਚ ਆ ਜਵੰਦਿਆਂ ਦਾ। ਹਾਂਜੀ।
ਤੇ ਹੁਣ ਤੁਸੀਂ ਥਾਣੇ ਪੁੱਜੇ ਹੋ ਤੇ ਇੱਥੇ ਕੀ ਦਰਖਾਸਤ ਦਿੱਤੀ ਤੁਸੀਂ?
ਇੱਥੇ ਸਰ ਅਸੀਂ ਦਰਖਾਸਤ ਦਿੱਤੀ ਹੈ ਕਿ ਅਸੀਂ ਮਤਲਬ ਪੈਲੀ ਵਾਹੁੰਦੇ ਪਏ ਤੇ ਸਾਡਾ ਟਰੈਕਟਰ ਜਿਹੜਾ ਵਾ ਸਾਡੇ ਕੋਲ ਜ਼ਬਰਦਸਤੀ ਖੋਹ ਕੇ ਤੇ ਲੈ ਆਏ ਆ। ਹੁਣ ਸਾਡਾ ਪਤਾ ਨਹੀਂ ਕਿ ਟਰੈਕਟਰ ਕਿੱਥੇ, ਹੱਲਾਂ ਜਿਹੜੀਆਂ ਉਹ ਥਾਣੇ ਛੱਡ ਗਏ ਆ।
ਕਿੰਨੇ ਕੁ ਵਿਅਕਤੀ ਸੀ?
ਸਰ ਕਾਫੀ 10-12 ਜਾਣੇ ਸੀ, ਹਥਿਆਰ ਲੈ ਕੇ ਆਏ ਆ ਤੇ ਸਾਨੂੰ ਮਤਲਬ ਹਥਿਆਰਾਂ ਦੀ ਨੋਕ ਤੇ ਸਾਡਾ ਟਰੈਕਟਰ ਖੋਹ ਕੇ ਲੈ ਆਏ ਆ।
ਕੀ ਕਹਿ ਕੇ ਗਏ ਜਾਣ ਲੱਗੇ?
ਸਾਨੂੰ ਕਹਿੰਦੇ ਆ ਕਿ ਜਾਂ ਤੇ ਸਾਨੂੰ ਟਰੈਕਟਰ ਦੇ ਦਿਓ ਤੇ ਜਾਂ ਫਿਰ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ। ਅਸੀਂ ਜਨਾਨੀਆਂ ਹੀ ਹਾਂ ਤੇ ਸਾਡੇ ਮਾਸੜ ਜੀ ਪੈਲੀ ਵਾਹੁਣ ਆਏ ਆ ਤੇ ਫਿਰ ਉਹਨਾਂ ਨੇ ਮਤਲਬ ਟਰੈਕਟਰ ਇਕੱਲੇ ਹੀ ਤੇ ਟਰੈਕਟਰ ਛੱਡਤਾ।
ਜੇਕਰ ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ?
ਸਰ ਇਹ ਆਮ ਆਦਮੀ ਦਾ ਸਰਪੰਚ ਜਸਕਰਨ ਸਿੰਘ ਲਾਲੀ, ਇਹ ਸਾਡਾ ਜ਼ਿੰਮੇਵਾਰ ਆ ਜੋ ਵੀ ਸਾਡਾ ਨੁਕਸਾਨ ਹੁੰਦਾ।
ਕਿੰਨੀ ਜ਼ਮੀਨ ਹੈ ਜਿਹੜੀ ਕਬਜ਼ਾ ਕਰਨੀ ਤੁਹਾਡੀ?
86 ਕਨਾਲਾਂ।
ਭਾਈ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਆਪਣਾ ਪਿੰਡ ਦਬੁਰਜੀ ਆ, ਸਰਬਜੀਤ ਸਿੰਘ ਨਾਂ ਆ।
ਕੀ ਮਾਮਲਾ ਜਿਹੜਾ ਥਾਣੇ ਪਹੁੰਚੇ ਹੋ?
ਥਾਣੇ ਪਹੁੰਚਿਆ ਜੀ, ਆ ਜ਼ਮੀਨ ਦਾ ਝਗੜਾ ਚੱਲਦਾ ਆ, ਕੋਰਟ ਸਟੇ ਹੋਇਆ ਸਾਨੂੰ ਤੇ ਜਿਹੜਾ ਕਿਰਸ਼ਨ ਸਿੰਘ ਆ ਸਰਪੰਚ ਆ ਲਾਲੀ, ਇਹ ਜ਼ਬਰਦਸਤੀ ਸਾਡੇ ਕੋਲ ਟਰੈਕਟਰ ਖੋਹ ਲਿਆਇਆ, ਉੱਥੇ ਵਾਹੁੰਦਿਆਂ ਤੋਂ ਜ਼ਮੀਨ।
ਕਿਹੜੇ ਪਿੰਡ ਦਾ ਸਰਪੰਚ ਹੈ?
ਇਹ ਜਵੰਦੇ ਕਲਾਂ ਦਾ ਜੀ।
ਅੱਜ ਕੀ ਗੱਲਬਾਤ ਹੋਈ ਹੈ?
ਅੱਜ ਕੋਈ ਨਹੀਂ ਆਂਦਾ ਮੈਂ ਪੈਲੀ ਨਹੀਂ ਵਾਹੁਣ ਦੇਣੀ ਤੁਹਾਨੂੰ, ਸਟੇ ਆ, ਮੈਂ ਤੁਹਾਨੂੰ ਜਾਨੋਂ ਮਾਰ ਦੇਣਾ ਆ। ਹਥਿਆਰ ਲਿਆ, 10-15 ਬੰਦੇ ਲਿਆਇਆ ਨਾਲ, ਅਸੀਂ ਤੇ ਆਪਣੇ ਆਪ ਉਤਰਾ ਵਾਹੁਣ ਡਏ ਆ।
ਟਰੈਕਟਰ ਕਿੱਥੇ ਲੈ ਗਿਆ?
ਟਰੈਕਟਰ ਹੁਣ ਇੱਥੇ ਥਾਣੇ ਲਾ ਗਿਆ ਸਰਹਾਲੀ ਤੇ ਟਰੈਕਟਰ ਦਾ ਨਹੀਂ ਪਤਾ ਕਿੱਥੇ ਆ।
ਕੀ ਮੰਗ ਕੀ ਕਰਦੇ ਜੀ?
ਹੁਣ ਅਸੀਂ ਮੰਗ ਕਰਦੇ ਹਾਂ ਸਾਡਾ ਸੰਦ ਦਵਾਇਆ ਜਾਵੇ ਤੇ ਇੱਥੇ ਕਾਰਵਾਈ ਕਾਨੂੰਨੀ ਜਿਹੜੀ ਆ ਕਾਰਵਾਈ ਕੀਤੀ ਜਾਵੇ।
ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਨਾਮ ਤੇ ਕਿਸ ਜਥੇਬੰਦੀ ਦੇ ਆਗੂ ਹੋ?
ਅੰਗਰੇਜ਼ ਸਿੰਘ, ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਮਤਲਬ ਜੂਨ ਪ੍ਰਧਾਨ ਪਿੰਡ ਦਬੁਰਜੀ।
ਕੀ ਮਾਮਲਾ ਜਿਹੜਾ ਭੈਣ ਦੇ ਨਾਲ ਥਾਣੇ ਪਹੁੰਚੇ ਹੋ ਤੇ ਦੱਸਿਆ ਜਾ ਰਿਹਾ ਕਿ ਕਿਸੇ ਨੇ ਟਰੈਕਟਰ ਖੋਹ ਲਿਆ, ਕੀ ਮਾਮਲਾ ਸਾਰਾ?
ਇਹ ਭੈਣ ਦਾ ਮਸਲਾ ਵਾ, ਇਹ ਵਿਚਾਰੀ ਇਹ ਵਿਧਵਾ ਵਾ, ਇਹਨਾਂ ਦੇ ਕੋਈ ਮਤਲਬ ਬੰਦਾ ਨਹੀਂ ਹੈਗਾ ਤੇ ਸਰਕਾਰ ਆ ਜਿਹੜੀ, ਇਹਨਾਂ ਦੇ ਪਿੰਡ ਦਾ ਸਰਪੰਚ ਆ, ਉਹ ਇਹਨਾਂ ਦੀ ਮਤਲਬ ਜਿਹੜੀ ਆ ਇੱਕ ਵਿਧਵਾ ਔਰਤ ਦੇ ਉੱਤੇ ਆਪਣਾ ਤਸ਼ੱਦਦ ਜਿਹੜਾ ਢਾਹ ਕੇ ਗੁੰਡਿਆਂ ਦੇ ਨਾਲ ਪੂਰਾ ਇਹਨਾਂ ਦਾ ਜਿਹੜਾ ਵਾ ਇਹਨਾਂ ਦੀ ਜ਼ਮੀਨ ਜਾਇਦਾਦ ਦੇ ਉੱਤੇ ਹਥਿਆਰਾਂ ਦੇ ਨਾਲ ਪੂਰਾ ਜਿਹੜੀ ਪੁਲਿਸ ਦੀ ਸ਼ਹਿ ਦੇ ਵੀ ਨਾਲ ਵੀ ਸਾਰਾ ਇਹਨਾਂ ਦੀ ਜ਼ਮੀਨ ਤੇ ਉਹ ਜਿਹੜਾ ਵਾ ਕਬਜ਼ਾ ਕਰ ਰਿਹਾ। ਪਿੱਛੇ ਇਹਨਾਂ ਦੀ ਕਣਕ ਵੀ ਸੀ, ਕਣਕ ਵੀ ਅਸੀਂ ਵਢਾ ਗਏ ਹਾਂ ਤੇ ਫਿਰ ਹੁਣ ਇਹਨਾਂ ਨੇ ਵੀ ਕੋਈ ਮੰਤਰੀਆਂ ਸੰਤਰੀਆਂ ਦੀ ਸ਼ਹਿ, ਐਮਐਲਏ ਸ਼ਹਿ, ਸਰਪੰਚਾਂ ਦੀ ਸ਼ਹਿ ਦੇ ਨਾਲ ਇਹ ਗੁੰਡਾਗਰਦੀ ਤੇ ਉਤਰਿਆ ਵਾ। ਇਹ ਭੈਣ ਸਾਡੀ ਵਿਧਵਾ ਵਾ ਤੇ ਇਹਦਾ ਨਹੀਂ ਜਿਹੜੀ ਆ ਜਾਇਦਾਦ ਆ ਉਹ ਧੱਕੇ ਨਾਲ ਜਿਹੜਾ ਸਰਪੰਚ ਜਿਹੜਾ ਖੋਹਣ ਡਿਆ ਵਾ। ਸਾਡਾ ਕੋਰਟ ਦੇ ਵਿੱਚ ਮਾਨਯੋਗ ਕੋਰਟ ਨੇ ਸਾਨੂੰ ਸਟੇ ਦਿੱਤਾ ਇਹਨਾਂ ਦੇ ਹੱਕ 'ਚ। ਜਿਹੜੀ ਸਟੇ ਆ ਉਹ ਇਹ ਜਿਹੜੇ ਪੁਲਿਸ ਵਾਲੇ ਵੀ ਨਹੀਂ ਮੰਨਦੇ। ਇਹਨਾਂ ਦਾ ਕੋਈ ਸਟੇ ਜਿਹੜਾ ਇਹਨਾਂ ਦੇ ਹੱਕ 'ਚ ਆ, ਬਿਲਕੁਲ ਕੋਰਟ 'ਚ ਫੈਸਲਾ ਚੱਲਣ ਡਿਆ। ਅਸੀਂ ਕਹਿੰਦੇ ਵੀ ਜੋ ਕੋਰਟ ਫੈਸਲਾ ਕਰੂਗੀ ਉਹ ਜਿਹੜਾ ਮਨਜ਼ੂਰ ਆ ਸਾਨੂੰ। ਸਟੇ ਜਿਹੜਾ ਇਹਦਾ ਇਹਨਾਂ ਦੇ ਹੱਕ ਦਿੱਤਾ ਵੀ ਜਿੰਨਾ ਚਿਰ ਕੇਸ ਚੱਲਦਾ ਵਾ ਓਨਾ ਚਿਰ ਜਿਹਦਾ ਕਬਜ਼ਾ ਵਾ ਉਹਦਾ ਕਬਜ਼ਾ ਹੀ ਬਹਾਲ ਰਹੂਗਾ। ਜਿਹੜੀ ਆ ਉਹ ਜਿਹੜਾ ਇੱਥੋਂ ਦਾ ਐਸਐਚਓ ਆ, ਇੱਥੋਂ ਦੀ ਪੁਲਿਸ ਆ, ਇੱਥੋਂ ਦਾ ਸਰਪੰਚ ਆ, ਐਮਐਲਏ ਮੌਜੂਦਾ, ਉਹ ਇਹਨਾਂ ਨੂੰ ਮਤਲਬ ਜਿਹੜਾ ਕੋਰਟ ਦੇ ਸਟੇ ਨੂੰ ਵੀ ਨਹੀਂ ਜਿਹੜਾ ਮੰਨਦਾ ਪਿਆ, ਆਪਣੀ ਫੁੱਲ ਗੁੰਡਾਗਰਦੀ ਜਿਹੜੀ ਵਿਖਾਉਣ ਡਿਆ ਵਾ।
ਜੇਕਰ ਇਸ ਭੈਣ ਨੂੰ ਇਨਸਾਫ ਨਹੀਂ ਮਿਲਦਾ ਤਾਂ ਜਥੇਬੰਦੀ ਵੱਲੋਂ ਫਿਰ ਕੀ ਐਕਸ਼ਨ ਹੋਊਗਾ?
ਜਥੇਬੰਦੀ ਵੱਲੋਂ ਅਸੀਂ ਆਪਣੇ ਉਤਲੇ ਆਗੂ ਨਾਲ ਗੱਲ ਕਰਕੇ ਸੂਬੇ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਇਹਦਾ ਅਸੀਂ ਬਿਲਕੁਲ ਉੱਥੇ ਜਿਹੜਾ ਪੱਕੇ ਮੋਰਚੇ ਲਾਵਾਂਗੇ। ਫਿਰ ਅੱਗੇ ਵੀ ਸਾਡਾ ਮੋਰਚਾ ਇੱਥੇ ਮੋਗੇ ਦੇ ਵਿੱਚ ਚੱਲਣ ਡਿਆ, ਉੱਥੇ ਵੀ ਇੱਕ ਭੈਣ ਨੂੰ ਉਹ ਉੱਥੇ ਵੀ ਸਰਪੰਚ ਨੇ ਜਿਹੜਾ ਵਾ ਨਜਾਇਜ਼ ਜਿਹੜਾ 4 ਕਨਾਲਾਂ ਜ਼ਮੀਨ ਆ, ਉੱਥੇ ਵੀ ਆਪ ਝੋਨਾ ਜਥੇਬੰਦੀ ਨੇ ਆਪ ਮਤਲਬ ਜਾ ਕੇ ਉੱਥੇ ਲਾਇਆ ਵਾ। ਇੱਕ ਸਾਡਾ ਮੋਰਚਾ ਇਹੋ ਹੀ ਇਦਾਂ ਹੀ ਸੇਮ ਟੂ ਫਿਰੋਜ਼ਪੁਰ ਚੱਲਣ ਡਿਆ, ਉੱਥੇ 3 ਸਾਲ ਹੋ ਗਏ ਆ। ਉਦੋਂ ਵੀ ਆੜ੍ਹਤੀਏ ਨੇ ਜ਼ਬਰਦਸਤੀ ਇਦਾਂ ਹੀ ਕੀਤੀ ਆ ਤੇ ਉੱਥੇ ਵੀ ਸਾਡਾ 3 ਸਾਲ ਹੋ ਗਿਆ, ਉੱਥੇ ਹੀ ਮੋਰਚਾ ਜਿਹੜਾ ਚੱਲਣ ਡਿਆ ਵਾ ਤੇ ਤੀਜਾ ਮੋਰਚਾ ਇੱਥੇ ਵੀ ਲਾਵਾਂਗੇ। ਅੱਜ ਸਾਡਾ ਜਿਹੜਾ ਆਪਣਾ ਗੁਰਦਾਸਪੁਰ ਜ਼ਿਲ੍ਹਾ ਵਾ, ਉੱਥੇ ਵੀ ਇਹਨੇ ਸਰਕਾਰ ਨੇ ਜਿਹੜਾ ਹਾਈਵੇ ਰੋਡ ਨਿਕਲ ਰਿਹਾ ਵਾ, ਇੱਕ ਸਾਡੇ ਕਿਸਾਨ ਦੀ ਜਾਨ, 10 ਮਿੰਟ ਪਹਿਲਾਂ ਸਾਨੂੰ ਖਬਰ ਆਈ ਵੀ ਉੱਥੇ ਵੀ ਇੱਕ ਕਿਸਾਨ ਦੀ ਜਾਨ ਜਿਹੜੀ ਉਹਨੇ ਲੈ ਲਈ ਆ। ਇਹਦੇ ਉੱਤੇ ਜਿਹੜਾ ਅਸੀਂ ਉਤਲੇ ਆਗੂ ਨਾਲ ਗੱਲ ਕਰਕੇ ਵੱਡੇ ਪੱਧਰ ਦੇ ਉੱਤੇ ਤੇ ਇੱਥੇ ਵੀ ਅਸੀਂ ਆਪਣਾ ਮੋਰਚਾ ਲਾਉਣ ਦੀ ਮਤਲਬ ਜਿਹੜੀ ਆ ਤਿਆਰੀ ਕਰਾਂਗੇ।
ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਪਿੰਡ ਜਵੰਦਾ ਕਲਾਂ।
ਇੱਕ ਅਮਨਦੀਪ ਕੌਰ ਤੁਹਾਡੇ ਪਿੰਡ ਦੀ ਵਿਧਵਾ ਔਰਤ ਤੁਹਾਡੇ ਤੇ ਦੋਸ਼ ਲਾ ਰਹੀ ਹੈ ਕਿ ਮੇਰੀ 86 ਕਨਾਲ ਜ਼ਮੀਨ ਤੇ ਸਰਪੰਚ ਸਾਹਿਬ ਨੇ ਕਬਜ਼ਾ ਕਰਨ ਦੀ ਨੀਅਤ ਨਾਲ ਸਾਡਾ ਜਿਹੜਾ ਟਰੈਕਟਰ ਖੋਹ ਕੇ ਗਾਇਬ ਕਰ ਦਿੱਤਾ। ਕੀ ਸਾਰਾ ਮਾਮਲਾ ਹੈ?
ਭਾਜੀ, ਜ਼ਮੀਨ ਮੇਰੀ ਆ, ਮੈਂ ਰਜਿਸਟਰੀ ਕਰਾਈ ਹੈ ਜੀ। ਜ਼ਮੀਨ ਚਾਰ ਪੰਜ ਜਗ੍ਹਾ ਤੇ ਇਹਨਾਂ ਦੀ ਵੇਗੀ। 2004 ਦੇ ਵਿੱਚ ਇਹਦੇ ਸਹੁਰੇ ਪ੍ਰਗਟ ਸਿੰਘ ਨੇ ਆਪਦੀ ਭੈਣ ਨੂੰ ਜਿਹੜੀ ਆ ਮਰੀ ਸਾਬਤ ਕਰਕੇ ਆਪਦੇ ਘਰ ਵਾਲੀ ਨੂੰ ਉਹਦੇ ਥਾਂ ਤੇ ਖਿਲਾਰਿਆ, ਭਰਜਾਈਆਂ ਦੀ ਥਾਂ ਤੇ ਕਿਸੇ ਹੋਰ ਜਨਾਨੀਆਂ ਖਿਲਾਰ ਕੇ। ਇਹਨੂੰ ਤੇ ਹਿੱਸਾ ਹੀ 6-7 ਕਿੱਲੇ ਆਉਂਦਾ ਸੀ ਜੀ। ਇਹਨੇ ਉਹਨਾਂ ਦਾ ਹਿੱਸਾ ਵੀ ਵੇਚਤਾ, ਹਿੱਸੇ ਤੋਂ ਵੱਧ ਜ਼ਮੀਨ ਵੇਚ ਗਿਆ ਪ੍ਰਗਟ ਸਿੰਘ। ਉਹ ਬਿਆਨੇ ਤੋਂ ਮੁੜ ਕੇ ਰਜਿਸਟਰੀ ਕਰਨ ਤੋਂ ਮੁੱਕਰ ਗਿਆ ਉਹਨਾਂ ਨੂੰ। ਕੋਰਟ ਨੇ, ਅਦਾਲਤ ਨੇ ਗੁਰਮੁਖ ਸਿੰਘ ਦੇ ਨਾਂ ਤੇ ਰਜਿਸਟਰੀ ਕੀਤੀ ਹੈ ਜੀ। ਗੁਰਮੁਖ ਸਿੰਘ ਤੋਂ ਗੁਰਮੀਤ ਸਿੰਘ ਦੇ ਨਾਂ ਤੇ ਰਜਿਸਟਰੀ ਹੋਈ ਆ ਤੇ ਗੁਰਮੀਤ ਸਿੰਘ ਤੋਂ ਮੈਂ ਜ਼ਮੀਨ ਲੈਣ ਡਿਆ ਜੀ। ਉਹਦੇ ਵਿੱਚ 1 ਕਿੱਲਾ ਜ਼ਮੀਨ 2004 ਚ ਇਹਨੇ ਬਿਆਨਾ ਕੀਤਾ ਵਾ ਕਿਸੇ ਹੋਰ ਨੂੰ ਤੇ ਉਹ ਫਿਰ ਦੁਬਾਰਾ ਮੈਨੂੰ ਵੇਚਣ ਡਿਆ 2012 ਚ, ਜਿਹਦੀ ਰਜਿਸਟਰੀ ਟੁੱਟ ਚੁੱਕੀ ਆ। ਮੈਂ ਉਹ 1 ਕਿੱਲਾ ਵਾਪਸ ਲੈਣ ਲਈ ਉਹਨਾਂ ਕੋਲ ਗਿਆ, ਉਹਨਾਂ ਕਿਹਾ ਅਸੀਂ ਸਾਰੀ ਜ਼ਮੀਨ ਦੇਣੀ ਆ ਇਕੱਠੀ, ਕੱਲੀ ਨਹੀਂ ਦੇਣੀ ਜ਼ਮੀਨ। ਇਸ ਕਰਕੇ ਮੈਨੂੰ ਮਜਬੂਰੀ 'ਚ ਸਾਰੀ ਜ਼ਮੀਨ ਲੈਣੀ ਪਈ ਆ। 7 ਕਿੱਲਿਆਂ ਦੀ ਰਜਿਸਟਰੀ ਮੇਰੇ ਨਾਂ ਤੇ ਹੋ ਗਈ ਆ ਜੀ, 3 ਕਿੱਲਿਆਂ ਤੇ ਸਟੇ ਚੱਲਦਾ ਆ। ਉਹ ਸਟੇ ਵਾਲੀ ਪੈਲੀ ਮੈਂ ਜਿਹੜੀ ਉਸ ਤਰ੍ਹਾਂ ਛੱਡੀ ਹੈ, ਬਾਕੀ ਜ਼ਮੀਨ ਮੈਂ ਵਾਹ ਰਿਹਾ ਜੀ। ਤੇ ਆਣ ਕੇ ਸਗੋਂ ਮੈਨੂੰ ਤੰਗ ਪਰੇਸ਼ਾਨ ਕਰਨ ਡਿਆ, ਕਦੀ ਕਿਤੋਂ ਬੰਦੇ ਲੈ ਆਉਂਦੀ ਏ ਅਮਨਦੀਪ ਕੌਰ, ਕਦੀ ਕਿਤੋਂ ਲੈ ਆਉਂਦੀ, ਹਥਿਆਰਾਂ ਸਮੇਤ ਟਰੈਕਟਰ ਲੈ ਕੇ ਇੱਥੇ ਆਈ। ਕੱਲ ਪੈਲੀ ਵਾਹੁਣ ਗਏ ਸਾਡੀ, ਅਸੀਂ ਉੱਥੇ ਮੌਕੇ ਤੇ ਗਏ ਤੇ ਟਰੈਕਟਰ ਛੱਡ ਕੇ ਜਿਹੜੇ ਉੱਪਰੇ ਬੰਦੇ ਆ ਉਹ ਭੱਜ ਗਏ ਆ ਜੀ। ਇੱਕ ਟਰੈਕਟਰ ਲੈ ਕੇ ਨਿਕਲ ਗਏ ਤੇ ਇੱਕ ਟਰੈਕਟਰ ਉੱਥੇ ਹੀ ਛੱਡ ਕੇ ਮੌਕੇ ਤੇ। ਉਹ ਟਰੈਕਟਰ ਅਸੀਂ ਪੁਲਿਸ ਦੇ ਹਵਾਲੇ ਕਰਤਾ ਜੀ।
ਅਮਨਦੀਪ ਦਾ ਕਹਿਣਾ ਹੈ ਕਿ ਸਰਪੰਚ ਸਾਹਿਬ ਜਿਹੜੇ ਹਥਿਆਰਾਂ ਸਮੇਤ ਆ ਕੇ ਸਾਡਾ ਟਰੈਕਟਰ ਖੋਹਿਆ।
ਭਾਜੀ, ਉੱਥੇ ਪਿੰਡ ਗਵਾਹ ਵਾ, ਕੋਈ ਹਥਿਆਰਾਂ ਸਮੇਤ ਅਸੀਂ ਗਏ ਨਹੀਂ ਹੈ ਜੀ। ਅਸੀਂ ਜਾ ਕੇ ਉਹਨਾਂ ਨਾਲ ਗੱਲ ਕੀਤੀ ਆ ਵੀ ਜਦੋਂ ਜਿਹੜੀ ਪੈਲੀ ਤੇ ਸਟੇ ਲੱਗਾ, ਤੁਸੀਂ ਕਿੱਦਾਂ ਵਾਹੁਣ ਆਏ ਜੀ ਉਹ 3 ਕਿੱਲੇ ਜ਼ਮੀਨ? ਇਹਨਾਂ 3 ਕਿੱਲੇ ਕੀ, ਇਹਨਾਂ ਸਾਰੀ ਜ਼ਮੀਨ ਵਾਹਤੀ ਹੈ ਜੀ ਉੱਥੇ ਜਾ ਕੇ।
ਤੇ ਜਿਹੜਾ ਇਹਨਾਂ ਦਾ ਟਰੈਕਟਰ ਸੀ ਉਹ ਕਿੱਥੇ ਗਿਆ?
ਉਹ ਸਰਹਾਲੀ ਥਾਣੇ ਆ ਜੀ।
ਤੇ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ, ਇਹ ਬੇਬੁਨਿਆਦ ਹੈ?
ਸਭ ਬੇਬੁਨਿਆਦ ਹੈ ਜੀ। ਜਦੋਂ ਕੋਰਟ ਦੇ ਵਿੱਚ ਇਹਨੇ ਸਟੇ ਲਿਆ ਆ ਉਹ 3 ਕਿੱਲਿਆਂ ਦਾ ਜੀ, ਉਹਦੀ ਕੋਰਟ ਦੇ ਥਰੂ ਜਿਸ ਤਰ੍ਹਾਂ ਕੋਰਟ ਦਾ ਫੈਸਲਾ ਹੋਊਗਾ, ਉਹ ਮੈਨੂੰ ਮਨਜ਼ੂਰ ਹੈ ਜੀ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਇਹੋ ਕਰਦਾ ਵੀ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਹ ਮੇਰੇ ਤੇ ਐਲੀਗੇਸ਼ਨ ਲਾਉਂਦੀ ਹੈ ਵੀ ਸਰਪੰਚ ਹੋ ਕੇ ਧੱਕਾ ਕਰਦਾ, ਜਦ ਕਿ ਧੱਕਾ ਇਹ ਕਰਨ ਡਈ ਆ। ਬਾਰ-ਬਾਰ ਓਪਰੇ ਬੰਦੇ ਲੈ ਕੇ ਹਥਿਆਰਾਂ ਸਮੇਤ ਆਉਂਦੀ ਹੈ ਇੱਥੇ ਜ਼ਮੀਨ ਦੇ ਵਿੱਚ। ਉੱਥੇ ਕੋਈ ਨੁਕਸਾਨ ਵੀ ਹੋ ਸਕਦਾ ਜੀ ਉਧਰੋਂ ਦੀ।
ਹਾਂਜੀ।
ਜੈਨ ਸਰ।
ਜੈਨ ਜੀ।
ਸਰ, ਕੀ ਹਾਲ ਸਿਹਤਾਂ ਠੀਕ ਠਾਕ ਜੀ? ਪੱਤਰਕਾਰ ਸੋਨੂੰ ਗੱਲ ਕਰਦਾ ਜੀ।
ਦਇਆ ਗੁਰੂ ਜੀ ਦੀ ਦਇਆ।
ਸਰ, ਬੇਨਤੀ ਹੈ, ਇੱਕ ਨਾ ਮਾਮਲਾ ਜਵੰਦਾ ਕਲਾਂ ਦਾ ਜੀ, ਅਮਨਦੀਪ ਕੌਰ ਲੇਡੀ ਹੈ ਜੀ ਵਿਧਵਾ, ਉਹਦਾ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ ਟਰੈਕਟਰ ਅਗਵਾ ਕੀਤਾ ਜੀ।
ਅੱਛਾ ਜੀ।
ਉਸ ਸੰਬੰਧ ਚ ਆਏ ਸੀ ਅਸੀਂ ਸਰਹਾਲੀ ਥਾਣੇ, ਐਸਐਚਓ ਸਾਹਿਬ ਕਹਿੰਦੇ ਸਾਡੇ ਸੀਨੀਅਰ ਅਫਸਰਾਂ ਨੇ ਮਨਾ ਕੀਤਾ ਸੀ ਬੈਠ ਦੇਣ ਤੋਂ।
ਕੀ ਵਾਈਟ ਦੇਣ ਤੋਂ ਕਾਹਦਾ ਮਨਾ ਕੀਤਾ?
ਹਾਂਜੀ ਸਰ, ਇੱਕ ਮਿੰਟ ਦੱਸਦਾ ਜੀ। ਇਹ ਟਰੈਕਟਰ ਅਗਵਾ ਕੀਤਾ ਜੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ ਵਿਧਵਾ ਔਰਤ ਦਾ ਜੀ, ਕੱਲ੍ਹ ਹਥਿਆਰਾਂ ਦੀ ਨੋਕ ਤੇ।
ਅੱਛਾ ਜੀ।
ਹਾਂਜੀ।
ਕਿਹੜੇ ਐਸਐਚਓ ਕੋਲ ਆ?
ਗੁਰਿੰਦਰ ਕੌਰ, ਗੁਰਿੰਦਰ ਸਿੰਘ ਹੈ ਜੀ, ਗੱਲ ਕਰੋ ਜੀ।
ਜੈਨ ਸਰ।
ਜੈ।
ਲਾਡਾ ਬੋਲਦਾ ਸਰ।
ਹਾਂਜੀ।
ਸਰ, ਇਹ ਕਹਿਣ ਡਏ, ਉਹ ਕੱਲ ਮੈਂ ਚੰਡੀਗੜ੍ਹ ਗਿਆ ਜੀ, ਕੱਲ ਮੈਂ ਇੱਥੇ ਹੈਗਾ ਨਹੀਂ। ਇਹਨਾਂ ਨੇ ਦਰਖਾਸਤ ਦਿੱਤੀ ਹੈ, ਕਹਿੰਦੇ ਕੋਈ ਟਰੈਕਟਰ ਲੈ ਕੇ ਅਗਵਾ ਕਰਕੇ ਥਾਣੇ, ਸਾਡੇ ਕੋਲ ਟਰੈਕਟਰ ਕੋਈ ਨਹੀਂ ਲੱਗਾ। ਇਹ ਕਹਿਣ ਡਏ ਵੀ ਤੁਹਾਡੇ ਕੋਲ ਲੈ ਕੇ ਆਏ, ਉਹਨਾਂ ਦੀ ਪੈਲੀ ਵਾਹੁਣ ਡਏ, ਉਹਨਾਂ ਦਾ ਡਿਸਪਿਊਟ ਚੱਲਦਾ ਜੀ ਕੋਰਟ ਦਾ। ਤੇ ਅੱਜ ਉਹਨਾਂ ਨੂੰ 12 ਵਜੇ ਟਾਈਮ ਦਿੱਤਾ ਦੋਵਾਂ ਪਾਰਟੀਆਂ ਨੂੰ।
ਅੱਛਾ ਜੀ।
ਹੁਣੇ ਮੈਂ ਮਤਲਬ ਰਾਤੀ ਤੇ ਲੇਟ ਆਏ ਹਾਂ ਤੇ ਹੁਣ ਦਾ ਟਾਈਮ ਦਿੱਤਾ ਉਹਨਾਂ ਨੂੰ। ਤੇ ਉਹ ਸੁਣ ਕੇ ਮੈਂ ਇਹਨਾਂ ਨੂੰ ਕਿਹਾ ਵੀ ਬਾਈਟ ਦੇ ਦਿੰਦੇ ਆ, ਅਜੇ ਤੇ ਮੈਨੂੰ ਨਹੀਂ ਪਤਾ ਉਹਦਾ ਤੇ।
ਠੀਕ ਆ, ਇਹਨੂੰ ਕਹ ਥਾਣੇ ਸਾਡੇ ਕੋਲ ਤਾਂ ਹੈ ਨਹੀਂ ਕੋਈ ਚੀਜ਼।
ਹਾਂ, ਨਹੀਂ ਹੈਗੀ ਜੀ, ਨਹੀਂ ਹੈਗੀ ਥਾਣੇ।
ਹਾਂਜੀ।
ਹਾਂਜੀ।
ਵੀ ਜੋ ਸਹੀ ਹੋਊਗਾ ਕਰ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਜੀ।